ਸੋ ਬਿਲਕੁਲ ਲੋਕ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਲੰਧਰ ਦੇ APJ ਸਕੂਲ ਦੀ ਬਾਹਰ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਨਾਕਾਬੰਦੀ ਕੀਤੀ ਗਈ। ਨਾਕਾਬੰਦੀ ਦੌਰਾਨ ਆਉਣ ਜਾਣ ਵਾਲੇ ਵਿਅਕਤੀਆਂ ਨੂੰ ਰੋਕ ਕੇ ਸੋ ਉਹਨਾਂ ਦੇ ਟੂ ਵੀਲਰ ਜਾਂ ਫੋਰ ਵੀਲਰ ਰੋਕ ਕੇ ਚੈਕਿੰਗ ਕੀਤੀ ਜਾ ਰਹੀ, ਸੋ ਡਾਕੂਮੈਂਟ ਚੈੱਕ ਕੀਤੇ ਜਾ ਰਹੇ ਨੇ। ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਲੰਧਰ ਦੇ APJ ਸਕੂਲ ਦੇ ਬਾਹਰ ਦੀਆਂ ਚੌਂਕ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਵੱਲੋਂ ਰੋਕ ਕੇ ਜਿਹੜੇ ਈ ਰਿਕਸ਼ਾ ਨੇ, ਸੋ ਇਹਨਾਂ ਦੇ ਡਾਕੂਮੈਂਟ ਚੈੱਕ ਕੀਤੇ ਜਾ ਰਹੇ ਨੇ। ਸੋ ਗੱਲ- ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਡਾਕੂਮੈਂਟ ਚੈੱਕ ਕੀਤੇ ਜਾ ਰਹੇ ਨੇ।
ਬੰਦ ਕਰਦਾ, ਬੰਦ।
ਹਾਂਜੀ ਸਰ, ਕੀ ਨਾਮ ਬ੍ਰਦਰ?
ਬਿਨਾਂ ਪੇਪਰਾਂ ਤੋਂ।
ਸਰ, ਕੀ ਨਾਮ ਕੀ ਆਪਣਾ?
ਜਰਨੈਲ ਸਿੰਘ।
ਜਰਨੈਲ ਸਿੰਘ। ਇਹ ਸਰ, ਕਿਤੇ ਈ ਰਿਕਸ਼ਾ ਡਾਕੂਮੈਂਟ ਹੈ ਨਹੀਂ ਪੂਰੇ ਇਹਦੇ?
ਨਾ ਇਹ ਕੋਈ ਆਰਸੀ ਹੈ, ਨਾ ਸ਼੍ਰੀਮਾਨ ਜੀ ਕੋਈ, ਨਾ ਲਾਇਸੈਂਸ ਹੈ, ਕੋਈ ਪੇਪਰ ਨਹੀਂ ਜੀ, ਪੇਪਰ ਨਹੀਂ ਜੀ।
ਅੱਛਾ ਜੀ। ਅੱਛਾ, ਕੋਈ ਪੇਪਰ ਨਹੀਂ। ਨਹੀਂ, ਜੇ ਕੋਈ ਪੇਪਰ ਨਹੀਂ ਤੇ ਕਿੱਦਾਂ ਸ਼ਹਿਰ ਦੇ ਵਿੱਚ ਲੈ ਕੇ ਘੁੰਮ ਰਹੇ ਨੇ, ਹਨਾ? ਜੇ ਕੋਈ ਪੇਪਰ ਹੀ ਨਹੀਂ ਹੈਗਾ ਬਿਲਕੁਲ।
ਇਹ ਬਣਾਉਂਦੇ ਉਹੀ ਬੰਦ ਬੰਦ ਐਸਪੀ ਸਾਹਿਬ ਦੀ ਹੁਕਮਾਂ ਦੇ ਮੁਤਾਬਕ ਇਹ ਬੰਦ ਕਰ ਰਹੇ ਹਾਂ ਅਸੀਂ ਹੁਣ।
ਅੱਛਾ ਹੁਣ ਅੱਛਾ ਹੁਣ ਬੰਦ ਕਰਤਾ। ਤੇ ਜਿਹੜਾ ਤੁਸੀਂ ਇੱਕ ਇੱਕ ਈ ਰਿਕਸ਼ਾ ਹੋਰ ਰੋਕਿਆ ਸੀ ਤੇ ਉਹਦੇ ਡਾਕੂਮੈਂਟ ਹੈਗੇ ਸੀ?
ਹਾਂ, ਜਿਹੜੇ ਉਹ ਹਾਂ, ਉਹ ਹੈਗਾ ਜੀ। ਜਿਹਦੇ ਕੋਲ ਜਿਹਦੇ ਕੋਲ ਲਾਇਸੈਂਸ ਨਹੀਂ ਨਾ, ਉਹ ਬੰਦ ਕਰਦੇ ਹਾਂ ਅਸੀਂ।
ਅੱਛਾ ਜੀ।
ਜਿਹਦੇ ਕੋਲ ਆਰਸੀ ਹੈਗੀ ਹੈ, ਉਹ ਜਿਹੜੀ ਮਤਲਬ ਜਿਹਦੇ ਕੋਲ ਆਰਸੀ ਹੈਗੀ, ਲਾਇਸੈਂਸ ਹੈਗਾ ਨਾ, ਉਹੀ ਬੰਦ ਨਹੀਂ ਕਰਦੇ।
ਅੱਛਾ ਜੀ। ਅੱਛਾ, ਇਹ ਕੋਲ ਲਾਇਸੈਂਸ ਵੀ ਹੈ ਨਹੀਂ, ਕੋਈ ਪੇਪਰ ਨਹੀਂ ਹੈਗਾ ਇਹਦੇ ਕੋਲ।
ਉਹ ਨਹੀਂ, ਜਿਹਦੇ ਕੋਲ ਲਾਇਸੈਂਸ ਨਹੀਂ ਸ਼੍ਰੀਮਾਨ ਜੀ, ਉਹੀ ਬੰਦ ਕਰਦੇ ਹਾਂ।
ਅੱਛਾ ਜੀ।
ਜੇ ਕੋਈ ਕੋਲ ਆਰਸੀ ਹੈਗੀ ਆ, ਉਹਨੂੰ ਵਿੱਚ ਰੱਖ ਕੇ ਉਹਦਾ ਮੌਕੇ ਤੇ ਚਲਾਨ ਕਰ ਦੇਣਾ।
ਤੇ ਜਿਹੜਾ ਹੁਣ ਤੁਸੀਂ ਇਹ ਈ ਰਿਕਸ਼ਾ ਰੋਕਿਆ, ਇਹਦਾ ਕੋਈ ਡਾਕੂਮੈਂਟ ਹੈਗਾ ਇਹਦੇ ਕੋਲ?
ਕੋਈ ਪੇਪਰ ਨਹੀਂ ਜੀ, ਤੁਹਾਡੇ ਸਾਹਮਣੇ ਜਿਵੇਂ ਦੇਖੋ ਜੀ, ਆਹ ਇਹਦੀ ਆਰਸੀ ਦੇਖੋ, ਤੁਹਾਨੂੰ ਦਿਖਾ ਦੇਣਾ ਦਿਖਾ ਦੇਣਾ ਆਰਸੀ ਜੀ ਇਹਦੀ।
ਅੱਛਾ ਜੀ ਜੀ। ਸੋ ਦੇਖ ਸਕਦੇ ਹੋ ਕੋਈ ਡਾਕੂਮੈਂਟ ਨਹੀਂ ਈ ਰਿਕਸ਼ਾ ਦਾ, ਦੇਖ ਸਕਦੇ ਹੋ ਤਸਵੀਰਾਂ ਵਿੱਚ।
ਇਹ ਆਹ ਦੇਖੋ, ਆਹ ਆਪਣੇ ਇੱਕ ਮਿੰਟ, ਇਹ ਜਿਹੜੀ ਆਰਸੀ ਤੁਹਾਨੂੰ ਦਿਖਾ ਰਿਹਾ ਵਾ, ਆਹ ਦੇਖੋ ਪੇਪਰ, ਕੋਈ ਪੇਪਰ ਨਹੀਂ, ਕੋਈ ਆਰਸੀ ਨਹੀਂ।
ਸੋ ਪੁਲਿਸ ਪ੍ਰਸ਼ਾਸਨ ਵੱਲੋਂ ਰੋਕ ਕੇ ਜਦੋਂ ਚੈਕਿੰਗ ਕੀਤੀ ਗਈ ਗੱਡੀ ਦੀ, ਈ ਰਿਕਸ਼ੇ ਦੀ, ਉਸ ਤੋਂ ਬਾਅਦ ਜਦੋਂ ਡਾਕੂਮੈਂਟ ਪੁੱਛੇ ਜਾ ਰਿਹਾ ਤੇ ਡਾਕੂਮੈਂਟ ਵੀ ਕੋਈ ਨਹੀਂ ਹੈ ਦੱਸਿਆ ਯਾਰ। ਹੁਣ ਗੱਡੀ ਉਹਦੀ
ਆਹ ਦੇਖੋ ਜੀ, ਇਹ ਸਾਨੂੰ ਆਹ ਆਰਸੀ ਦਿਖਾ ਰਿਹਾ ਜੀ।
ਰੱਖ ਰੱਖ ਲੋ ਗੱਡੀ, ਰੱਖ ਲਾ।
ਦੇਖ ਸਕਦੇ ਹੋ, ਆਰਸੀ ਦੀ ਫੋਟੋ ਕਾਪੀ ਦਿਖਾ ਰਿਹਾ ਵਿਅਕਤੀ, ਜਿਹੜੀ ਓਰੀਜਨਲ ਆਰਸੀ ਦੇ ਕੋਲ ਨਹੀਂ ਹੈ।
ਉਹ ਦੇਖੋ ਕੀ ਬੋਲ ਰਿਹਾ,
ਕੋਈ ਨਹੀਂ, ਪਰ ਚੋਰੀ ਨਹੀਂ ਕਰਦਾ ਮੈਂ।
ਹਾਂਜੀ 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 ਦੱਸੋ। ਹਾਂਜੀ ਸਰ।
ਲਾਇਸੈਂਸ ਨਹੀਂ ਹੈਗਾ ਮੇਰੇ ਕੋਲ, ਮੈਂ ਗਲਤੀ ਮੈਂ ਮੰਨਦਾ ਵਾਂ, ਨਹੀਂ ਹੈਗਾ ਜੀ ਲਾਇਸੈਂਸ।
ਹਾਂਜੀ, ਤੁਹਾਡੇ ਕੋਲ ਲਾਇਸੈਂਸ ਹੈ ਨਹੀਂ? ਹੋਰ ਡਾਕੂਮੈਂਟ ਕੀ ਹੈਗਾ ਇਹਦਾ?
ਕੋ ਸਾਰਾ ਕੁਝ ਹੈਗਾ, ਕਾਗਜ਼ ਪੱਤਰ ਪੂਰੇ ਅੱਜ।
ਸਾਰੇ ਤੇ ਤੁਹਾਡੀ ਆਰਸੀ ਫੋਟੋ ਕਾਪੀ ਨੇ, ਓਰੀਜਨਲ ਆਰਸੀ ਕਿੱਥੇ ਦੀ?
ਆਹ ਆਰਸੀ ਫੋਟੋ ਕਾਪੀ ਸਰ ਮੇਰੇ ਕੋ
ਉਹ ਨਹੀਂ ਸੁਣ ਗੱਲ।
ਓਰੀਜਨਲ ਆਰਸੀ ਕਿੱਥੇ ਦੀ?
ਜਿੱਥੇ ਘਰੇ ਪਈ ਹੈ ਜੀ।
ਸਰ ਦੇਖੋ, ਤੁਸੀਂ ਰਾਤ ਤੁਸੀਂ ਰਾਤ ਨੂੰ ਰਿਕਸ਼ਾ ਚਲਾਉਂਦੇ, ਦਿਨੇ ਵੀ ਚਲਾਉਂਦੇ, ਤੁਹਾਨੂੰ ਸਰ ਗਲਤੀ ਨਹੀਂ, ਪ੍ਰਸ਼ਾਸਨ ਗਲਤੀ ਨਹੀਂ ਦੇਖੂਗਾ ਜੋ।
ਮੈਂ ਸਰ ਮੈਂ ਮੰਨਦਾ ਮੈਂ ਗਲਤੀ, ਮੈਂ ਸਰ ਲਾਇਸੈਂਸ ਨਹੀਂ ਮੇਰੇ ਕੋ ਹੈਗਾ, ਮੈਂ ਹੱਥ ਜੋੜਦਾ, ਮੈਂ ਹੋਰ ਕੀ ਕਰਾਂ ਦੱਸੋ? ਮੈਂ ਗਲਤੀ ਮੰਨਦਾ ਮੈਂ ਜੀ, ਮੈਂ ਲਾਇਸੈਂਸ ਘਰ ਤੇ ਬਣਾਉਂਗਾ ਮੈਂ ਇੱਕ ਦੋ ਦਿਨ ਟਾਈਮ।
ਸਰ ਦੇਖੋ, ਹੁਣ ਤੁਹਾਡੀ ਗੱਡੀ ਬੌਂਡ ਕੀਤੀ ਗਈ ਹੈ। ਸਰ ਘਰ ਨਹੀਂ ਰਹਿ ਗਿਆ, ਗੱਡੀ ਤੁਸੀਂ ਲੈ ਕੇ ਰੋਡ ਤੇ ਘੁੰਮ ਰਹੇ ਹੋ ਨਾ, ਲਾਇਸੈਂਸ ਘਰ ਕੀ ਕਰ ਰਿਹਾ
ਸਰ ਸਾਰੇ ਘੁੰਮਦੇ ਵੀ, ਮੈਂ ਇਕੱਲਾ ਥੋੜ੍ਹਾ
ਲੈ
ਹਨਾ?
ਹੈਗਾ।
ਚਲਾਨ ਚਲਾਨ ਲਿਆ।
ਤੁਸੀਂ ਵੀ ਸਮਝਦਾਰ ਹੋ, ਤੁਸੀਂ ਸਵਾਰੀਆਂ ਢੋਣੀਆਂ ਹਨਾ।
ਗਲਤੀ ਮੰਨਦਾ ਮੈਂ ਸਰ ਸਰ
ਸੋ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਆ ਜਲੰਧਰ।
ਹਲੋ,
ਅੱਛਾ ਸਰ, ਗੱਡੀ ਬੌਂਡ ਕਰਤੀ ਹੈ।
ਆਪਣਾ
ਸੋ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਗੱਡੀ ਬੌਂਡ ਕੀਤੀ ਗਈ ਹੈ।
ਹੈਲੋ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲੰਧਰ APJ ਸਕੂਲ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਤਸਵੀਰਾਂ ਵਿੱਚ ਸੋ ਵਿਅਕਤੀ ਜਿਹੜਾ ਕਿ ਰਿਕੁਐਸਟ ਵੀ ਕਰ ਰਿਹਾ, ਮਗਰ ਤੁਸੀਂ ਦੇਖ ਸਕਦੇ ਹੋ ਜੋ ਵਿਅਕਤੀ ਦੇ ਜਿਹੜਾ ਈ ਰਿਕਸ਼ਾ ਸੀ ਉਹਦਾ ਡਾਕੂਮੈਂਟ ਵੀ ਪੂਰੇ ਨਹੀਂ ਹੈ। ਦੇਖ ਸਕਦੇ ਹੋ ਤਸਵੀਰਾਂ ਵਿੱਚ ਜਲੰਧਰ ਦੀ ਜਿਹੜੀ ਕਿ ਪੁਲਿਸ ਐਕਸ਼ਨ ਮੋਡ ਤੇ ਆ ਚੁੱਕੀ ਹੈ। ਦੇਖ ਸਕਦੇ ਹੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ APJ ਸਕੂਲ ਦੀਆਂ ਬਾਹਰ ਦੀਆਂ ਤਸਵੀਰਾਂ। ਦੇਖ ਸਕਦੇ ਹੋ ਗੱਡੀ ਦਾ ਸ਼ੀਸ਼ਾ ਵੀ ਨਹੀਂ ਹੈ, ਦੇਖ ਸਕਦੇ ਹੋ ਗੱਡੀ ਦਾ ਸ਼ੀਸ਼ਾ ਤੱਕ ਵੀ ਨਹੀਂ ਹੈ। ਦੇਖ ਸਕਦੇ ਹੋ ਹਾਲਾਤ ਵੀ ਗੱਡੀ ਦੇ ਕਿੰਨੇ ਮਾੜੇ ਨੇ ਕਿ ਉਹ ਜਿਹੜੀ ਗੱਡੀ ਹੈ ਬਿਨਾਂ ਪੇਪਰਾਂ ਤੋਂ ਗੱਡੀ ਜਿਹੜੀ ਬਾਹਰ ਲੈ ਕੇ ਰੋਡ ਦੇ ਉੱਪਰ ਘੁੰਮ ਰਿਹਾ ਹੈ। ਤੁਸੀਂ ਉਹ ਗਾਣਾ ਸੁਣਿਆ ਹੋਵੇਗਾ।
ਮੇਰੇ ਘਰ ਦੇ ਪੰਜ ਹਜ਼ਾਰ ਭਰ ਦੂਗੇ, ਮਗਰ ਗਰੀਬ ਆ ਕਰਦੇ ਪਏ ਆ।
ਅੱਛਾ ਜੀ। ਸਰ ਗਰੀਬ ਮਾਰ ਨਹੀਂ, ਦੇਖੋ ਮੇਰੀ ਗੱਲ ਸੁਣੋ, ਉਹਨਾਂ ਦੀ ਡਿਊਟੀ ਆ ਹਨਾ, ਉਹਨਾਂ ਦੀ ਡਿਊਟੀ ਹੈ, ਪੈਸੇ ਦੀ ਗੱਲ ਨਹੀਂ, ਉਹਨਾਂ ਦੀ ਡਿਊਟੀ ਆ।
ਇਹ ਪੈਸਾ ਮੰਗਦੇ ਮੇਰੇ ਕੋ, ਸਿੱਧੀ ਗੱਲ, ਕੋਈ ਨਹੀਂ ਲਾਇਓ ਗੱਡੀ। ਇਹ ਪੈਸਾ ਮੰਗਦੇ ਪਏ ਆ ਜਨਾਬ, ਚੋਰੀਆਂ ਨਹੀਂ ਕਰਦਾ ਵਾ। ਹੁਣ ਚੋਰੀਆਂ ਕਰਨੀਆਂ ਮੈਂ ਖੋਹਾਂ ਕਰੂੰਗਾ, ਮੈਂ ਜੇਲ੍ਹ ਚ ਚਾਰ ਚਾਰ ਸਾਲ ਕੱਟ ਗਿਆ, ਗੱਡੀ ਚਲਾ ਰਿਹਾ ਮੈਂ ਇਮਾਨਦਾਰੀ ਨਾਲ ਆਪਣੇ ਨਾਲ।
ਸਰ ਤੁਸੀਂ ਆਪਣੇ ਡਾਕੂਮੈਂਟ ਪੂਰੇ ਰੱਖੋ ਨਾ ਆਪਣੇ। ਸਰ ਆਪਣੇ ਡਾਕੂਮੈਂਟ,
ਗਰੀਬ ਮਾਰ ਕੀਤੀ ਇਹਨਾਂ ਨੇ ਮੇਰੇ ਨਾਲ।
ਸਰ ਆਪਣੇ ਡਾਕੂਮੈਂਟ ਤੁਸੀਂ ਪੂਰੇ ਰੱਖੋ, ਉਹਨਾਂ ਨੂੰ ਰੋਕਣਾ ਨਹੀਂ ਤੁਹਾਨੂੰ।
ਸਾਰੇ ਮੈਂ ਚਾਰ ਸਾਲ ਜੇਲ੍ਹ ਕੱਟੀ ਆ, ਮੈਨੂੰ ਅਕਲ ਆ ਗਈ ਸੀ।
ਤੁਸੀਂ ਫੇਰ ਮੈਨੂੰ ਉਹੀ ਗਲਤ ਕੰਮਾਂ ਲਾ ਰਹੇ ਆ ਤੁਸੀਂ।
ਸੋ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਨਾਲ ਹੰਗਾਮਾ ਵੀ ਕੀਤਾ ਜਾ ਰਿਹਾ ਹੈ।
ਗਲਤ ਕੰਮਾਂ 'ਚ ਪਾਓਗੇ ਤੁਸੀਂ ਫੇਰ ਗਲਤ ਕੰਮਾਂ 'ਚ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਦੀਆਂ ਤਸਵੀਰਾਂ ਨੇ।
ਗੱਡੀ ਦੀ ਚੈੱਕ ਵੀ ਜਾਂਦਾ, ਗੱਡੀ ਦੋ ਲੱਖ ਦੀ ਨਾ ਚੱਲ ਜੇ, ਆਪਣੀ ਗੱਡੀ ਆ ਮੇਰੀ, ਚੋਰੀ ਦੀ ਗੱਡੀ ਨਹੀਂ ਹੈਗੀ ਸਰ। ਮੈਂ ਸੱਚੀ ਕਰਨਾ ਵਾ, ਭੈਣ ਚੋਦ ਦੂੰਗਾ ਸਾਰੇ ਕਿਹੜਾ
ਸਰ, ਗਾਲ ਨਾ ਕੱਢੋ, ਲਾਈਵ ਚੱਲਦਾ ਪਿਆ, ਗਾਲ ਨਾ ਕੱਢੋ।
ਮੈਂ ਗਾਲ ਕੱਢਣੀ ਆ।
ਨਹੀਂ, ਗਾਲ ਨਹੀਂ ਕੱਢੋ, ਉੱਦਾਂ ਤੁਸੀਂ ਥਾਣੇ ਜਾ ਕੇ ਗੱਲ ਕਰ ਲਓ ਜਿਹੜੀ ਕਰਨੀ ਹੈ।
ਲਾਇਸੈਂਸ ਨਹੀਂ ਆ ਮੇਰੇ ਕੋਲ ਯਾਰ, ਕੋਈ ਹੈਗਾ ਲਾਇਸੈਂਸ ਮੇਰੇ ਕੋਲ?
ਦੇਖੋ, ਮੇਰੀ ਗੱਲ ਸੁਣੋ।
ਮੈਂ ਲਾਇਸੈਂਸ ਬਣਾਉਂਗਾ, ਦੋ ਚਾਰ ਦਾ ਟਾਈਮ ਦੋ ਮੈਨੂੰ।
ਅੱਛਾ ਜੀ।
ਨਾਲੇ ਭੈਣ ਚ ਪੰਜ ਹਜ਼ਾਰ ਚਲਾਨ ਕਰਤਾ ਨਹੀਂ ਆਈ ਗਰੀਬ ਦਾ।
ਨਹੀਂ, ਮ- ਮੇਰੀ ਗੱਲ ਸੁਣੋ।
ਮੈਂ ਕਿਹੜੀ ਚੋਰੀਆਂ ਕਰਦਾ, ਖੋਵਾਂ ਕਰਦਾ ਵੈਸੇ?
ਕਿੰਨੇ ਦਿਨ ਹੋ ਗਏ ਤੁਹਾਨੂੰ ਗੱਡੀ ਲੈ ਕੇ ਨੂੰ? ਕਿੰਨਾ ਕੁ ਚਿਰ ਹੋ ਗਿਆ ਗੱਡੀ ਲਈ ਨੂੰ?
ਹਾਂਜੀ, ਗੱਡੀ ਮਾਰਾ ਯਾਰ ਸੱਤ ਮਹੀਨੇ ਨਹੀਂ ਹੋਏ ਮੈਨੂੰ ਗੱਡੀ ਨੂੰ।
ਅੱਛਾ, ਸੱਤ ਮਹੀਨੇ। ਜਿਹੜੀ ਆਰਸੀ ਹੈ ਇਹ ਤੁਹਾਡੇ?
ਸਾਰਾ ਕੁਝ ਘਰੇ ਪਿਆ ਵਾ ਜੀ, ਡੁਪਲੀਕੇਟ ਰੱਖਿਆ ਤੇ ਫੋਟੋ ਕਾਪੀ
ਅੱਛਾ, ਘਰੇ ਪਿਆ। ਸਰ, ਦੇਖੋ, ਮੇਰੀ ਗੱਲ ਸੁਣੋ, ਉਹਨਾਂ ਦਾ ਵੀ ਉਹਨਾਂ ਦਾ ਵੀ ਕੰਮ, ਉਹਨਾਂ ਨੇ ਵੀ ਰੋਕ ਕੇ ਚੈਕਿੰਗ ਕਰਨੀ ਹੁੰਦੀ ਗੱਡੀਆਂ ਹੈ ਨਾ, ਪੇਪਰ ਚੈੱਕ ਕਰਨੇ ਹੁੰਦੇ।
ਮੈਂ ਕਹਿੰਦਾ ਕਿੱਦਾਂ ਮੰਗਾ ਗਲਤੀ? ਦੱਸੋ ਨਾ, ਮੈਂ ਗਲਤੀ ਮੈਂ ਦੋ ਸਾਲ ਦਾ ਟਾਈਮ ਦੋ ਸਰ।
ਦੇਖੋ, ਪਤਾ ਗੱਲ ਕੀ, ਹੁਣ ਗੱਡੀ ਬੋਂਡ, ਹੁਣ ਤੁਹਾਡੀ ਗੱਡੀ ਬੋਂਡ ਕਰ ਦਿੱਤੀ ਗਈ ਹੈ।
ਕਰਤੀ, ਮੈਨੂੰ ਨਹੀਂ ਪਤਾ, ਮੈਂ ਕਿਹੜਾ ਪੜ੍ਹਿਆ ਲਿਖਿਆ ਬੰਦਾ ਵਾਂ ਜੀ। ਕੋਈ ਨਹੀਂ ਕਰਤੀ, ਫਿਰ ਕੀ ਆ, ਪੰਜ ਹਜ਼ਾਰ ਚਲਾਨ ਕੱਟਿਆ, ਪੰਜ ਹਜ਼ਾਰ
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਦੀਆਂ, ਤੁਹਾਨੂੰ ਜਿਹੜੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਏਪੀਜੇ ਸਕੂਲ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਪੁਲਿਸ ਨਾਲ ਜਿਹੜਾ ਕਿ ਭਾਰੀ ਹੰਗਾਮਾ ਵੀ ਹੋ ਰਿਹਾ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਬਿਲਕੁਲ ਏਪੀਜੇ ਸਕੂਲ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਤਸਵੀਰਾਂ ਵਿੱਚ ਸੋ ਪੁਲਿਸ ਪ੍ਰਸ਼ਾਸਨ ਨਾਲ ਬਹਿਸ ਬਸਾਈ ਵੀ ਚੱਲ ਰਹੀ ਹੈ।
ਕੋਈ ਨਹੀਂ, ਚਲਾਨ ਭਰਦਾ ਮੈਂ ਸਰ, ਗੱਡੀ ਘਰੇ ਲੱਗੂਗੀ ਮੇਰੀ ਆਈ ਹੁਣ ਆ ਸਰ, ਗੱਡੀ ਘਰੇ ਲੱਗੂਗੀ ਮੇਰੇ ਵਾਲੀ।
ਸ਼੍ਰੀਮਾਨ ਜੀ, ਬੇਟਾ ਜੀ, ਬੈਠੋ ਬੈਠੋ ਸ਼੍ਰੀਮਾਨ ਜੀ, ਗੱਡੀ 'ਚ ਬੈਠੋ।
ਜਾਓ ਤਾਂ ਮੇਰੇ ਕੰਮ ਦੱਸਾਂ ਕੀ ਹੁੰਦਾ ਸਰ, ਸੱਚੀ ਕਰਨਾ ਆ, ਉਹੀ ਬਣਾਂਗੇ ਤੇਰਾ। ਮੈਂ ਦਸ ਸਾਲ ਪਹਿਲਾਂ ਸੀ ਮੈਂ। ਲੈ ਦੱਸ, ਫੁੱਟੂ ਨਹੀਂ ਹੈਗੇ।
ਸੋ ਬਿਲਕੁਲ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਨਾਲ ਬਹਿਸ ਬਸਾਈ ਵੀ ਚੱਲ ਰਹੀ ਹੈ।
ਅਰੇ ਕੋਈ ਗੱਲ ਨਹੀਂ,
ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੀਆਂ ਤਸਵੀਰਾਂ ਨੇ।
ਕੁਛ ਹੋਣਾ ਏ ਤੂੰ ਤੇ ਕਿੰਨਾ ਆ ਥੱਲੇ।
ਸੋ ਹੁਣ ਵਿਅਕਤੀ ਦੀ ਗੱਡੀ ਵੀ ਨਹੀਂ, ਹੁਣ ਵਿਅਕਤੀ ਜਿਹੜੀ ਗੱਡੀ ਬੌਂਡ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ। ਸੋ ਬਹੁਤ ਹੀ ਇਮਾਨਦਾਰੀ ਨਾਲ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਏਪੀਜੇ ਸਕੂਲ ਦੀ ਬਾਹਰ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਆਟੋ ਵਾਲੇ ਨੇ, ਆਟੋ ਵਾਲੇ ਜਿਹੜੇ ਰਹਿ ਕੇ ਸਵਾਰੀਆਂ ਜਦੋਂ ਲੈ ਕੇ ਜਾਂਦੇ ਨੇ, ਸੋ ਦੇਖ ਸਕਦੇ ਹੋ ਉਹਨਾਂ ਦੇ ਡਾਕੂਮੈਂਟ ਵੀ ਜਿਹੜੇ ਪੂਰੇ ਨਹੀਂ ਨੇ। ਜਦੋਂ ਪੁਲਿਸ ਪ੍ਰਸ਼ਾਸਨ ਨੂੰ ਰੋਕ ਕੇ ਉਹਨਾਂ ਡਾਕੂਮੈਂਟ ਚੈੱਕ ਕੀਤੇ ਜਾਂਦੇ ਨੇ, ਸੋ ਉਸ ਤੋਂ ਬਾਅਦ ਡਾਕੂਮੈਂਟ ਨਹੀਂ ਹੁੰਦੇ, ਫਿਰ ਪ੍ਰਸ਼ਾਸਨ ਨਾਲ ਬਹਿਸ ਬਸਾਈ ਵੀ ਕਰਨੀ ਸ਼ੁਰੂ ਕਰ ਦਿੰਦੇ ਨੇ। ਜੇ ਗੱਲ ਕਰੀਏ ਆਟੋ ਵਾਲੇ ਜਾਂ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਗਰੀਬ ਆ ਜਾਂ ਅਸੀਂ ਦਿਹਾੜੀਦਾਰ ਬੰਦੇ ਹਾਂ, ਮਗਰ ਘੱਟੋ ਘੱਟ ਨਹੀਂ ਆਪਣੇ ਜਿਹੜੇ ਟੂ ਵੀਲਰ ਜਾਂ ਫੋਰ ਵੀਲਰ, ਸੋ ਉਹਨਾਂ ਦੇ ਡਾਕੂਮੈਂਟ ਨਾਲ ਲੈ ਕੇ ਚੱਲਣ। ਦੱਸਿਆ ਜਾ ਰਿਹਾ ਵਿਅਕਤੀ ਵੱਲੋਂ ਜਿਹੜੇ ਡਾਕੂਮੈਂਟ ਨੇ ਉਹ ਬਿਲਕੁਲ ਜਿਹੜੇ ਡਾਕੂਮੈਂਟ ਉਹਨਾਂ ਦੇ ਘਰ ਪਏ ਨੇ। ਜਦੋਂ ਉਹਦੇ ਘਰ ਮੰਗਾਉਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਸ- ਜਦੋਂ ਪੁਲਿਸ ਪ੍ਰਸ਼ਾਸਨ ਨੇ ਗੱਡੀ ਉਹਦੀ ਡਾਕੂਮੈਂਟ ਚੈੱਕ ਕੀਤੇ ਤੇ ਬਾਅਦ ਉਸ ਤੋਂ ਬਾਅਦ ਕਿ ਜਿਹੜੀ ਗੱਡੀ ਜਦੋਂ ਡਾਕੂਮੈਂਟ ਚੈੱਕ ਕੀਤੀ ਕਰਨ ਇਹ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਵਿਅਕਤੀ ਕਹਿੰਦਾ ਕਿ ਜਿਹੜੇ ਡਾਕੂਮੈਂਟ ਨੇ ਮੇਰੇ ਘਰ ਪਏ ਨੇ, ਤੇ ਪ੍ਰਸ਼ਾਸਨ ਨੇ ਉਸ ਦੀ ਗੱਡੀ ਜਿਹੜੀ ਬੌਂਡ ਕਰ ਦਿੱਤੀ ਗਈ। ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਏਪੀਜੇ ਸਕੂਲ ਦੀਆਂ ਤਸਵੀਰਾਂ ਨੇ। ਸੋ ਜਿੱਦਾਂ ਸਾਨੂੰ ਕੋਈ ਨਵੀਂ ਅਪਡੇਟ ਮਿਲੇਗੀ, ਸੋ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਹੁਣ ਤੱਕ ਬਣ ਰਿਹਾ ਨਹੀਂ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।